ਸਤਿ ਸ਼੍ਰੀ ਅਕਾਲ। ਅੱਜ ਮੈਂ ਬਣਾਉਣ ਵਾਲਾ ਇੱਕ ਵੀਡੀਓ।
ਤੇ ਵੀਡੀਓ ਦੇ ਵਿੱਚ ਗੁੰਨੂ ਆ ਕੀ ਰੱਖੀ ਬੈਠਾ ਯਾਰ ਆਹ?
ਹਾਂ।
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 ਹਾਂ ਹਾਂ, ਬੰਦੇ ਆ।
ਅੱਛਾ, ਬੰਦੇ ਕਿਵੇਂ ਬੰਦੇ ਆ? ਮੈਨੂੰ ਤਾਂ ਦੀਂਦੇ ਨਹੀਂ, ਇਹਦੇ ਇਕੱਲੇ ਹੋਰ ਡੰਡੇ ਹੀ ਲੱਗੀ ਜਾਂਦੇ ਆ।
ਡੰਡੇ ਆ ਹੈ ਹੈਡੇ ਤੱਕ ਮਾਰੇ ਕਰੀ ਕਾਣਾ।
ਆ ਕੀ ਆ?
ਹਾਂ, ਖੋਪੜੀ ਇਹਨਾਂ ਦੀਆਂ।
ਖੋਪੜੀਆਂ। ਤੇ ਕਿਵੇਂ ਜੁੜਦੇ ਆ ਇਹ? ਜੋੜ।
ਦੱਸਦਾ।
ਹਾਂ।
ਹੈ ਥਾਲਾ ਬਊਆ।
ਠੀਕ ਆ।
ਇਹਦੇ ਵਿੱਚ ਹਾਲਾ ਬਊਆ।
ਓਕੇ।
ਇਹਦੇ ਵਿੱਚ ਹਾਲਾ ਬਊਆ।
ਹਾਂ। ਠੀਕ ਹੈ, ਪੈ ਗਿਆ।
ਪਿੰਕ ਦੇ ਵਿੱਚ ਪਈ ਜਾਂਦਾ।
ਹਾਂ, ਸਹੀ ਆ। ਇਹ ਤਾਂ ਪੈ ਗਿਆ।
ਨੀਲੇ ਨੀਲੇ ਵਾਲੇ ਦੇ ਵਿੱਚ ਹਾਲਾ ਬਊਆ।
ਅੱਛਾ, ਇਹਦੇ 'ਚ ਇਹ ਪੈ ਗਿਆ।
ਹੁਣ ਖੋਪੜੀਆਂ ਮਿਲਾ ਕੇ ਮਿਲਾਉਣੀ ਆ।
ਅੱਛਾ।
ਇਹਦੀ ਖੋਪੜੀ ਹਾਰ ਸੀ।
ਅੱਛਾ, ਇਹਦੀ ਸੀ ਇਹ ਖੋਪੜੀ ਹੈ।
ਹਾਂ।
ਤੇ ਅੱਛਾ, ਇਹ ਕੀ ਬਣ ਗਿਆ?
ਹਾਂ, ਪਿੰਕ ਵਾਲੀ ਖੋਪੜੀ ਇਹਦੀ ਸੀ।
ਅੱਛਾ।
ਹਾਂ, ਗ੍ਰੀਨ ਵਾਲੀ ਇਹਦੀ ਸੀ ਖੋਪੜੀ।
ਅੱਛਾ।
ਖੋਪੜੀ ਇਹਦੀ ਸੀ। ਹਾਂ, ਮੈਂ ਪੂਰੀ ਕਹਾਣੀ ਦਾ
ਹਾਂ, ਤੇ ਇਹ ਭਾਈ ਕੀ ਬਣ ਗਏ? ਕਿਹੜੇ ਭਾਈ ਬਣ ਗਏ ਇਹ?
ਡੋਰੇਮੋਨ।
ਕਿਹੜੇ? ਅੱਛਾ।
ਹਾਂ, ਮੈਂ ਦੱਸਦਾ ਇੰਨਾ ਸ਼ਕਲ ਕਿਵੇਂ ਲਈ ਸੀ।
ਹਾਂ, ਕਿਵੇਂ ਲਈ ਸੀ?
ਹਾਂ, ਮੈਂ ਪੂਰੀ ਕਹਾਣੀ ਦੱਸਦਾ। ਪਹਿਲਾਂ ਤਾਂ ਸੁੱਤੇ ਪਈ ਸੀ ਇੱਕ ਦਿਨ ਇੱਥੇ।
ਅੱਛਾ, ਇੱਥੇ ਪਹਿਲਾਂ ਇਹ ਸੁੱਤੇ ਪਏ ਸੀ ਇੱਕ ਦਿਨ ਇੱਥੇ। ਸੁੱਤੇ ਪਏ ਸੀ।
ਹਾਂ, ਅੱਜ ਫਿਰ ਦੇਖ, ਫਿਰ ਕੋਈ ਇਹਨਾਂ ਦੀ ਖੋਪੜੀ ਚੋਰੀ ਕਰਕੇ ਲੈ ਗਿਆ।
ਅੱਛਾ। ਹਾਂ। ਖੋਪੜੀ ਐਂ ਕਰਕੇ ਚੋਰੀ ਕਰਕੇ ਲੈ ਗਿਆ। ਅੱਛਾ।
ਹਾਂ।
ਠੀਕ ਆ, ਐਂ ਕਰਕੇ।
ਫਿਰ ਦੇਖ ਲਓ, ਫਿਰ ਖੋਪੜੀਆਂ ਤਾਂ ਲੈ ਗਿਆ ਇਹਨਾਂ ਦੀਆਂ।
ਹਾਂ। ਅੱਛਾ, ਐਂ ਖੋਪੜੀਆਂ ਲਾਹ ਲਈਆਂ ਹੈਂ।
ਹਾਂ,
ਅੱਛਾ।
ਖੋਪੜੀਆਂ ਲੈ ਗਿਆ।
ਅੱਛਾ।
ਫਿਰ ਦੇਖੋ, ਫਿਰ ਬੰਦਾ ਜਿਹਾ ਹਾਵੀ ਲੈ ਗਿਆ।
ਹਾਂ। ਅੱਛਾ।
ਹਨਾ, ਜਿਵੇਂ ਬੰਦੇ ਆਏ ਇੱਥੇ, ਹਨਾ,
ਅੱਛਾ। ਅੱਛਾ।
ਉਹ ਨਾ ਆਪਣੀ ਆਪਣੀਆਂ ਖੋਪੜੀਆਂ ਨਾ ਚੱਕ ਦੇਖਿਆ ਇੱਧਰ, ਹਨਾ, ਇੱਧਰ।
ਅੱਛਾ। ਹੂੰ ਹੂੰ।
ਫਿਰ ਆਪਣੀ ਖੋਪੜੀ ਮਿਲ ਗਈ।
ਅੱਛਾ।
ਫਿਰ ਆਪਣੀ ਖੋਪੜੀ ਦਿਖੀ।
ਅੱਛਾ।
ਫਿਰ ਇਹਨੂੰ ਹਰੇ ਵਾਲੇ ਨੂੰ ਆਪਣੀ ਖੋਪੜੀ ਦਿਖੀ।
ਠੀਕ ਆ।
ਪਿੰਕ ਵਾਲੇ ਨੂੰ ਆਪਣੀ।
ਅੱਛਾ, ਫਿਰ ਇਹ ਲਾਤਾ।
ਹਾਂ, ਆ ਲਾਤਾ।
ਅੱਛਾ।
ਫਿਰ ਮੈਂ ਲਾਉਣ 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 ਲੱਗਿਆ। ਹਾਂ, ਡਿੱਗ ਗਿਆ ਫਿਰ ਇਹਦਾ ਦੇਖੀ।
ਹੁਣ ਤੂੰ ਲਾਉਣ ਲੱਗ। ਅੱਛਾ।
ਨਹੀਂ ਡਿੱਗ ਗਿਆ। ਹਨਾ, ਜਿਵੇਂ ਇਹਦੇ ਡਾਲੇ ਹਨਾ, ਆਵੀਂ ਕਰਕੇ ਨਾ ਇਹਨੇ ਤਾਂ ਆਪਣੀ ਖੋਪੜੀ ਲਾ ਲਈ ਸੀ।
ਅੱਛਾ। ਅੱਛਾ।
ਹਾਂ, ਬਲੂ ਵਾਲੇ ਨੇ।
ਅੱਛਾ। ਅੱਛਾ, ਐਂ ਲਾ ਲਈ।
ਜਿਵੇਂ ਬਲੂ ਵਾਲੇ ਨੇ ਆਪਣੀ ਖੋਪੜੀ ਲਾਈ ਜਾਂਦਾ ਸੀ, ਹੈਨਾ, ਬਲੂ ਵਾਲੇ ਡੋਰੇਮੋਨ।
ਅੱਛਾ। ਅੱਛਾ।
ਉਹ ਵੀ ਕਰਕੇ ਉਹ ਵਾਲਾ ਵੀ ਆ ਗਿਆ ਜਿਹਨੇ ਇੰਨਾ ਚਾਹ ਜਿਹਾ ਖੋਪੜੀਆਂ ਤੋੜਿਆ ਸੀ।
ਅੱਛਾ, ਕਿਹਨੇ ਤੋੜ?
ਫਿਰ ਇਹਨੇ।
ਅੱਛਾ।
ਫਿਰ ਹੈ ਨਾ ਗ੍ਰੀਨ ਤੇ ਪਿੰਕ ਲੈ ਕੇ ਭੱਜ ਗਿਆ।
ਅੱਛਾ।
ਹੈਨਾ, ਫਿਰ ਜਿਵੇਂ ਬਲੂ ਦੋਨਾਂ ਨੇ ਲਾਈ ਆਪਣੀ ਖੋਪੜੀ, ਉਵੇਂ ਕਰਕੇ ਉਹ ਵੀ ਭੱਜੇ ਉਹਦੇ ਇਹਨਾਂ ਦੋਨਾਂ ਦੀਆਂ ਖੋਪੜੀਆਂ ਨੇ।
ਹਾਂ ਹਾਂ। ਅੱਛਾ।
ਫਿਰ ਇਹਨਾਂ ਖੋਪੜੀ ਤਿੱਗੀਆਂ ਮਿਲੀਆਂ ਹਨਾ।
ਅੱਛਾ।
ਫਿਰ ਦੇਖ ਲੈ।
ਹਾਂ ਹਾਂ।
ਆ ਪਿੰਕ ਵਾਲੀ ਦੀ ਲੈ ਗਿਆ।
ਹਾਂ।
ਲੋ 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 ਤੇ ਫੋਰ ਫੁੱਟਬਾਲ ਵਾਂਗੂ।
ਅੱਛਾ।
ਹਨਾ।
ਹਾਂ ਹਾਂ।
ਆ ਪਿੰਕ ਵਾਲੀ ਦੀ ਲੈ ਕੇ ਜਾਈ ਜਾਂਦਾ ਸੀ ਫੁੱਟਬਾਲ।
ਅੱਛਾ।
ਫੁੱਟਬਾਲ ਬਣਾ ਕੇ ਉਹਨੂੰ।
ਅੱਛਾ।
ਖੇਡਦੇ ਖੇਡਦੇ ਆ ਆ ਆ ਪਿੰਕ ਵਾਲੀ ਦੀ ਲੈ ਆਇਆ, ਫਿਰ ਆਵੇ ਆਪਣੀ ਜਗ੍ਹਾ ਤੇ ਖੜ ਗਿਆ।
ਅੱਛਾ।
ਹਨਾ। ਫਿਰ ਯੈਲੋ ਵਾਲਾ ਵੀ ਲੈ ਆਇਆ, ਉਹ ਵੀ ਹਰੀ ਦੀ। ਹਰੇ ਵਾਲੇ ਦੀ ਖੋਪੜੀ ਲੈ ਆਇਆ ਫੁੱਟਬਾਲ ਵਾਂਗੂ।
ਅੱਛਾ। ਅੱਛਾ।
ਉਹਦੀ ਵੀ ਲੋ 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 ਆਈ ਸੀ ਉਹਦੇ ਉੱਤੇ। ਫਿਰ ਇਹਨਾਂ ਨੇ ਵੀ ਨਾ ਆਪਣੀਆਂ ਖੋਪੜੀਆਂ ਲਾ ਲਈਆਂ।
ਅੱਛਾ। ਅੱਛਾ।
ਫਿਰ ਆਏ ਬਣੀ ਵੀਡੀਓ।
ਅੱਛਾ, ਇਹ ਬਣੀ ਸੀ।
ਫਿਰ ਜਿਵੇਂ ਖੋਪੜੀ ਲਾਉਂ ਆਵੇ ਵੀਡੀਓ ਬੰਦ ਹੋ ਜੂ।
ਅੱਛਾ, ਇਹ ਵੀ ਬਣ ਗਿਆ।
ਹਾਂ।
ਹੁਣ ਕਿੰਨੇ ਡੋਰੇਮੋਨ ਹੋ ਗਏ ਪੁੱਤ?
ਹਾਂ, ਮੈਨੂੰ ਪਤਾ ਕਿੰਨੇ ਹੋ ਗਏ।
ਕਿੰਨੇ ਹੋਏ?
ਦੱਸਾਂ?
ਹਾਂ।
ਆ ਮਿਲ ਕੇ ਡੋਰੇਮੋਨ ਹੋ ਗਏ 4।
ਰੰਗ ਦੱਸ ਦੇ ਹੁਣ, ਆਹ ਕਿਹੜੇ ਰੰਗ ਦਾ ਆਹ ਵਾਲਾ?
ਹਾਂ, ਬਲੂ, ਪਿੰਕ, Yellow, green.
ਹਾਂ, ਇਹ। ਹਾਂ। ਅੱਛਾ, ਐਂ ਬਣੇ ਸੀ ਇਹ।
ਹਾਂ।
ਠੀਕ ਆ, ਓਕੇ, ਧੰਨਵਾਦ।
ਹਾਂ।